Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧਾਰੀਵਾਲ ਪੁਲਿਸ ਵੱਲੋਂ ਡਡਵਾਨ ਰੋਡ ਚੌਂਕ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਅਧੂਰੇ ਕਾਗਜ਼ ਵਾਲੇ ਵਾਹਨਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਡੀਐਸਪੀ ਤਜਿੰਦਰ ਸਿੰਘ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਸਣੇ ਪੂਰੀ ਧਾਰੀਵਾਲ ਪੁਲਿਸ ਦੀ ਟੀਮ ਹਾਜ਼ਰ ਰਹੀ। ਪਟਾਕੇ ਮਾਰਨ ਵਾਲੇ ਬੁਲੇਟ ਮੋਟਰਸਾਈਕਲਾਂ ਨੂੰ ਅੱਜ ਇੱਕ ਵਾਰ ਫੇਰ ਪੁਲਿਸ ਨੇ ਕਾਬੂ ਕੀਤਾ। ਕੁਝ ਚਾਲਕਾਂ ਵੱਲੋਂ ਟੈਲੀਫੋਨਾਂ ਦੇ ਉੱਤੇ ਸਿਫਾਰਸ਼ਾਂ ਲੜਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਉਹਨਾਂ ਨੂੰ ਇੰਪਾਊਂਡ ਕਰ ਦਿੱਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਛਾ, ਬਾਖੁਕਮ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ ਬੁਲਟ ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ 10-15 ਚਲਾਨ ਹੀ ਕੱਟੇ ਆ। ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ।
ਕਿੰਨੇ ਚਲਾਨ ਕੱਟੇ?
ਕੱਢ ਲਏ, 10-15 ਕੱਢ ਲਏ।
ਕਿਹੜੇ ਕਿਹੜੇ ਮੋਟਰਸਾਈਕਲ?
ਕੁਝ ਬੁਲਟ ਹੈ, ਕੋਈ ਦੂਸਰੇ ਵਿਦਆਊਟ ਨੰਬਰ ਹੈ।
ਦੇਖਿਆ ਜਾ ਕਿ ਕੁਝ ਲੋਕ ਫੋਨ ਤੇ ਗੱਲ ਵੀ ਕਰਾਉਂਦੇ, ਕਿੰਨਾ ਲੋਕਾਂ ਨਾਲ ਗੱਲ ਕਰਾਉਂਦੇ?
ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ, ਹੈ ਇਹਨੂੰ ਗੱਲ ਨਹੀਂ ਕਰਦੇ। ਫਿਰ ਸਕੂਟਰ ਤੇ ਦੌੜਦੇ ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚਾ ਰਜਿਸਟਰਡ ਹੋਏਗਾ।